ਉਹ ਵੀ ਆਪਣੀ ਰਜਿਸਟ੍ਰੇਸ਼ਨ ਹੋ ਗਈ ਆ ਤੇ ਉੱਪਰ ਜਾਣ ਲਈ ਇਹ ਜ਼ਰੂਰੀ ਆ।
ਤੇ ਸਾਹਮਣੇ ਜਿਵੇਂ ਲਿਖ ਕੇ ਦੱਸਿਆ ਏਸੀ ਰੂਮ, ਇੱਥੋਂ ਏਸੀ ਰੂਮ ਮਿਲ ਜਾ ਤੇ ਆਪਾਂ ਨੂੰ ਰੂਮ ਮਿਲ ਗਿਆ ਜੀ। ਰੂਮ ਆਪਾਂ ਲੈ ਲਿਆ ਤੇ ਰੂਮ ਦੀ ਚਾਬੀ ਆਪਾਂ ਨੂੰ ਮਿਲ ਚੁੱਕੀ। ਦੋ ਆਪਾਂ ਨੇ ਆ ਸੋਟੀਆਂ ਲੈ ਲਈਆਂ।
ਲਓ ਜੀ, ਟਾਈਮ ਸਾਢੇ ਨੌ ਹੋ ਗਏ ਤੇ ਦੇਖ ਸਕਦੇ ਹੋ ਤੁਸੀਂ ਹਲੇ ਵੀ ਟ੍ਰੈਫਿਕ ਬਹੁਤ ਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਰਿਸ਼ੀਕੇਸ਼। ਆਪਾਂ ਰਿਸ਼ੀਕੇਸ਼ ਦੇ ਰੇਲਵੇ ਸਟੇਸ਼ਨ ਤੇ ਹਾਂ। ਪਹਿਲੀ ਵੀਡੀਓ ਆਪਾਂ ਇੱਥੋਂ ਐਂਡ ਕਰੀ ਤੀ ਤੇ ਇੱਥੋਂ ਹੀ ਆਪਾਂ ਦੂਜੀ ਵੀਡੀਓ ਸਟਾਰਟ ਕਰ ਰਹੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਉੱਥੇ ਕਮਰਾ ਲੈਂਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਵੀ ਕਿਵੇਂ ਉੱਥੇ ਰਹਿਣ ਦਾ ਪ੍ਰਬੰਧ ਆ, ਕੀ ਕੁਛ ਆ, ਸਾਰਾ ਕੁਛ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਆਪਾਂ ਪਹਿਲਾਂ ਤੁਹਾਨੂੰ ਸਫ਼ਰ ਦਿਖਾਇਆ ਆਪਣਾ ਪੰਜਾਬ ਤੋਂ ਰਿਸ਼ੀਕੇਸ਼ ਦਾ, ਜਿਹੜਾ ਕਿ ਆਪਾਂ ਨਾਭੇ ਤੋਂ ਬੈਠੇ ਸੀ, ਸਾਰਾ ਆਪਾਂ ਤੁਹਾਨੂੰ ਰੇਲ ਸਫ਼ਰ ਦਿਖਾਇਆ, ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਉਹ ਸਫ਼ਰ ਦੇ ਵਿੱਚ ਦੱਸੀ ਆ। ਤੇ ਉਹ ਵੀਡੀਓ ਜਾ ਕੇ ਤੁਸੀਂ ਜ਼ਰੂਰ ਦੇਖਿਓ ਜੀ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ, ਆਟੋ ਵਗੈਰਾ ਪਤਾ ਕਰਦੇ ਹਾਂ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਇਹ ਆ ਰਿਸ਼ੀਕੇਸ਼ ਦਾ ਰੇਲਵੇ ਸਟੇਸ਼ਨ ਤੇ ਇੱਥੋਂ ਆਪਾਂ ਆਟੋ ਦਾ ਪਤਾ ਕਰਦੇ ਹਾਂ। ਤੇ ਸਟੇਸ਼ਨ ਤੋਂ ਬਾਹਰ ਤੁਹਾਨੂੰ ਇਦਾਂ ਦੇ ਆਟੋ ਮਿਲ ਜਾਣਗੇ ਇੱਥੇ, ਜਿਵੇਂ ਆਟੋ ਖੜੇ ਨੇ, ਤੇ ਇਹ ਆਟੋ ਕਰਕੇ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਹੋ। ਜਿਵੇਂ ਅਸੀਂ ਗੁਰਦੁਆਰਾ ਸਾਹਿਬ ਜਾਣਾ ਤੇ ਅਸੀਂ ਪੁੱਛਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਰੁਪਏ ਆਟੋ ਵਾਲੇ ਨੇ ਆਪਾਂ ਤੋਂ ਲਏ ਆ। ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਜਿਵੇਂ ਆਟੋ ਨੇ, ਆਪਾਂ ਸਟੇਸ਼ਨ ਤੋਂ ਪੈਦਲ ਹੀ ਜਾ ਰਹੇ ਹਾਂ ਕਿਉਂਕਿ ਆਟੋ ਆਪਾਂ ਨੂੰ ਕੋਈ ਮਿਲਿਆ ਨਹੀਂ। ਆਪਾਂ ਜਾ ਰਹੇ ਹਾਂ ਨਿਰਮਲ ਆਸ਼ਰਮ ਤੇ ਉੱਥੇ ਜਾ ਕੇ ਦੇਖਦੇ ਹਾਂ ਕਮਰੇ ਦਾ, ਤੁਹਾਨੂੰ ਦੱਸਾਂਗੇ ਕਿਵੇਂ ਦਾ ਉੱਥੇ ਕਮਰਾ ਮਿਲਦਾ, ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਤੁਹਾਨੂੰ ਆਪਾਂ ਦੱਸਾਂਗੇ। ਤੇ ਮੌਸਮ ਦਾ ਫਰਕ ਆਪਾਂ ਕਹਿ ਸਕਦੇ ਹਾਂ, ਠੰਡੀ ਹਵਾ ਚੱਲਦੀ ਆ ਤੇ ਸਾਹਮਣੇ ਪਹਾੜ ਦਿਖਦੇ ਆ। ਤੇ ਬਾਕੀ ਦੇਖਦੇ ਹਾਂ ਆਸ਼ਰਮ ਜਾ ਕੇ ਵੀ ਕਿਵੇਂ ਦਾ ਉੱਥੇ ਕਮਰਾ ਮਿਲਦਾ, ਕੀ ਹਿਸਾਬ ਕਿਤਾਬ ਆ, ਤੁਹਾਨੂੰ ਸਾਰਾ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ ਤੇ ਵੀਡੀਓ ਨਾਲ ਬਣੇ ਰਹੋ। ਆਟੋ ਵਾਲਾ ਵੈਸੇ ਮਿਲ ਤਾਂ ਜਾਂਦਾ, ਜ਼ਿਆਦਾ ਮਹਿੰਗਾ ਕਹਿੰਦਾ ਹਨਾ, ਕਿਉਂਕਿ ਕਿਲੋਮੀਟਰ ਦੀ ਆ। ਅਸੀਂ ਪੁੱਛਿਆ ਤੇ ਇੱਕ ਆਟੋ ਵਾਲਾ ਨੂੰ, ਉਹ ਮੱਲਾ ਢਾਈ ਤਿੰਨ ਸੌ ਰੁਪਏ ਕਹਿੰਦਾ ਸੀ, ਕਿਉਂਕਿ ਇਹ ਇੱਕ ਕਿਲੋਮੀਟਰ ਦੀ ਆ, ਅਸੀਂ ਮੈਪ ਤੇ ਕੱਢ ਕੇ ਦੇਖਿਆ ਤੇ ਇੱਕ ਕਿਲੋਮੀਟਰ ਸੀ। ਚੱਲ ਤੁਰ ਕੇ ਚੱਲਦੇ ਆ, ਕੋਈ ਗੱਲ ਨਹੀਂ। ਤੇ ਵੈਸੇ ਆਟੋ ਉੱਥੇ ਨੂੰ ਜਾਂਦਾ ਬਹੁਤ ਘੱਟ ਆ, ਇਹ ਹੁਣ ਪਤਾ ਨਹੀਂ ਕੀ ਹਾਂ, ਕੋਈ ਮੰਨਦਾ ਨਹੀਂ।
ਕੋਈ ਜਾਣ।
ਇੱਕ ਮੰਨਿਆ ਸੀ, ਉਹ ਪੈਸੇ ਬਹੁਤ ਜ਼ਿਆਦਾ ਕਹਿ ਰਿਹਾ ਸੀ, ਫਿਰ ਮੈਂ ਕਿਹਾ ਵੀ ਤੁਰ ਕੇ ਚੱਲਦੇ ਆ। ਤੇ ਐਵੇਂ ਦਾ ਇਹ ਸ਼ਹਿਰ ਆ ਰਿਸ਼ੀਕੇਸ਼, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਪਹਾੜ ਤੁਹਾਨੂੰ ਦਿਖਦੇ ਹੋਣਗੇ ਤੇ ਮੂਹਰੇ ਵੀ ਆਪਣੀ ਸੰਗਤ ਤੁਰੀ ਜਾ ਰਹੀ ਆ, ਇਹ ਵੀ ਸ਼ਾਇਦ ਉੱਥੇ ਜਾਂਦੇ ਹੋਣ, ਬਾਕੀ ਪਤਾ ਨਹੀਂ। ਤੇ ਐਵੇਂ ਦਾ ਸ਼ਹਿਰ ਆ ਸਾਰਾ, ਦੇਖੋ ਸਾਰਾ ਐਵੇਂ ਦਾ ਇੱਥੇ ਸ਼ਹਿਰ, ਐਵੇਂ ਦਾ ਬਾਜ਼ਾਰ ਆ ਰਿਸ਼ੀਕੇਸ਼ ਦਾ। ਲਓ ਜੀ, ਇੱਥੋਂ ਜਿਹੜਾ ਕਿ ਨਿਰਮਲ ਆਸ਼ਰਮ ਸਾਢੇ ਛੇ ਸੌ ਮੀਟਰ ਰਹਿ ਗਿਆ ਤੇ ਬਸ ਪਹੁੰਚਣ ਵਾਲੇ ਆਪਾਂ। ਤੇ ਸਾਹਮਣੇ ਪਹਾੜ ਦੇਖੋ, ਸਾਹਮਣੇ ਪਹਾੜ ਦੇਖ ਸਕਦੇ ਹੋ।
ਲਓ ਜੀ, ਆਪਾਂ ਪਹੁੰਚ ਗਏ ਨਿਰਮਲ ਆਸ਼ਰਮ ਭਵਨ ਤੇ ਆਹ ਬੋਰਡ ਲੱਗਿਆ ਹੋਇਆ ਇੱਥੇ ਤੇ ਬਿਲਕੁਲ ਸਾਹਮਣੇ ਆਪਣੇ ਆਸ਼ਰਮ ਆ। ਤੇ ਆਪਾਂ ਚੱਲਦੇ ਹਾਂ ਅੰਦਰ, ਆਹ ਰਸਤਾ ਜਾਂਦਾ ਤੇ ਦੇਖਦੇ ਹਾਂ ਜਾ ਕੇ ਵੀ ਕਿਵੇਂ ਆ ਇੱਥੇ ਰਹਿਣ ਦਾ ਪ੍ਰਬੰਧ ਤੇ ਕਿਵੇਂ ਕਮਰੇ ਮਿਲਦੇ ਆ, ਸਾਰਾ ਤੁਹਾਨੂੰ ਵੀ ਆਪਾਂ ਦੱਸਾਂਗੇ ਤੇ ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਤੁਰ ਕੇ ਆਏ ਸਟੇਸ਼ਨ ਤੋਂ, ਜਿਵੇਂ ਤੁਹਾਨੂੰ ਦੱਸਿਆ ਦੀ ਕਿਲੋਮੀਟਰ ਦਾ ਉੱਥੋਂ ਬਾਟ ਪੈ ਜਾਂਦੀ ਆ, ਕਿਲੋਮੀਟਰ ਦੀ। ਆਪਾਂ ਨਿਰਮਲ ਆਸ਼ਰਮ ਤੋਂ ਤੁਰ ਪਏ ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਹੇਮਕੁੰਟ ਸਾਹਿਬ ਤੇ ਉੱਥੇ ਦੇਖਦੇ ਹਾਂ ਰੂਮ ਦਾ। ਤੇ ਇੱਥੇ ਆਪਾਂ ਨੂੰ ਰੂਮ ਥੋੜ੍ਹਾ ਲੇਟ ਹੁੰਦਾ ਸੀ ਕਿਉਂਕਿ ਆਪਾਂ ਨੇ ਜਾ ਕੇ ਗੱਡੀ ਬੁੱਕ ਕਰਨੀ ਆ ਤੇ ਬਾਈ ਕਹਿੰਦੀ ਬਹਿ ਜਾਓ ਵੀ ਥੋੜ੍ਹਾ ਟਾਈਮ ਲੱਗ ਜੂ।
ਫਿਰ ਰਜਿਸਟ੍ਰੇਸ਼ਨ ਵੀ ਕਰਾਉਣੀ ਆ ਉੱਪਰ ਜਾਣ ਵਾਸਤੇ, ਫਿਰ ਉਹ ਲੇਟ ਹੋ ਜਾਂਦੇ।
ਹਾਂ ਹਾਂ, ਉੱਪਰ ਜਾਣ ਵਾਸਤੇ ਲੇਟ ਹੋ ਜਾਂਦੇ। ਫਿਰ ਅਸੀਂ ਕਿਹਾ ਚਲੋ ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ ਵੀ ਕਿਵੇਂ ਰੂਮ ਮਿਲਦਾ ਤੇ ਬਾਕੀ ਤੁਹਾਨੂੰ ਦੱਸਦੇ ਹਾਂ ਸਾਰਾ। ਤੇ ਬਣੇ ਰਹੋ ਇਹ ਯਾਤਰਾ ਤੇ ਸਫ਼ਰ ਦੇ ਨਾਲ। ਆਪਾਂ ਰਸਤੇ 'ਚ ਰੁਕੇ ਹਾਂ ਤੇ ਇੱਥੋਂ ਛੇ ਸੌ ਮੀਟਰ ਰਹਿ ਗਿਆ ਤੇ ਆਪਾਂ ਗੰਨੇ ਦਾ ਰਸ ਪੀ ਰਹੇ ਹਾਂ ਤੇ ਗਰਮੀ ਕਾਫੀ ਜ਼ਿਆਦਾ ਹੋ ਗਈ ਤੇ ਐਵੇਂ ਦਾ ਰਿਸ਼ੀਕੇਸ਼ ਆ, ਦੇਖੋ
ਗੰਨੇ ਦਾ ਰਸ ਪੀਂਦੇ ਆ ਉਰੇ। ਆਪਾਂ ਇੱਧਰ ਨੂੰ ਜਾਣਾ
ਇੱਧਰ ਨੂੰ ਜਾਣਾ ਆਪਾਂ ਨੇ। ਤੇ ਗੁਰਦੁਆਰਾ ਹੇਮਕੁੰਟ ਸਾਹਿਬ ਵੀ ਉੱਥੋਂ ਨਿਰਮਾ ਕਿਲੋਮੀਟਰ ਪੈ ਜਾਣਾ ਆਪਾਂ ਨੂੰ ਤੇ ਆਪਾਂ ਤੁਰ ਕੇ ਜਾ ਰਹੇ ਹਾਂ। ਆਹ ਦੇਖੋ ਜੂਸ ਆਪਣਾ ਬਣ ਕੇ ਰੈਡੀ ਹੋ ਗਿਆ ਤੇ ਬਾਈ ਪਾ ਰਿਹਾ ਗਲਾਸਾਂ 'ਚ। ਲਓ ਜੀ, ਲਓ ਜੀ, ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਆ ਤੇ ਆਹ ਪੁਲ ਪਾਰ ਕਰਕੇ ਆਪਾਂ ਜਾਣਾ ਗੁਰਦੁਆਰਾ ਸਾਹਿਬ।
ਕਰਕੇ ਜਾਣਾ ਆਪਾਂ।
ਤੇ ਬਾਕੀ ਆਹ ਦੇਖੋ ਇੱਧਰ ਆਪਾਂ ਪੁਲ ਕ੍ਰਾਸ ਕਰਕੇ ਆ ਗਏ ਤੇ ਸਾਹਮਣੇ ਟ੍ਰੈਫਿਕ ਦੇਖੋ ਕਿੰਨੀ ਜ਼ਿਆਦਾ ਆ, ਜਾਮ ਲੱਗਿਆ ਪਿਆ ਬਿਲਕੁਲ, ਗੱਡੀਆਂ ਖੜੀਆਂ ਨੇ, ਫੁੱਲ ਜਾਮ ਆ, ਪਿੱਛੇ ਪੁਲ ਤੇ ਹੀ ਫੁੱਲ ਜਾਮ ਦੀ, ਅੱਗੇ ਹੀ ਫੁੱਲ ਜਾਮ ਆ। ਤੇ ਇੱਥੋਂ ਸਾਢੇ ਤਿੰਨ ਸੌ ਮੀਟਰ ਦੱਸ ਰਿਹਾ ਗੁਰਦੁਆਰਾ ਸਾਹਿਬ ਮੈਪ ਤੇ ਆਪਾਂ ਤੁਰ ਕੇ ਜਾ ਰਹੇ ਹਾਂ ਤੇ ਜਾਮ ਦੇਖੋ ਕਿੰਨਾ ਲੱਗਿਆ ਹੋਇਆ। ਆਪਾਂ ਪਹੁੰਚ ਚੁੱਕੇ ਹਾਂ ਜੀ Gurdwara shri Hemkunt sahib ਤੇ ਚੱਲਦੇ ਹਾਂ ਆਪਾਂ ਅੰਦਰ ਤੇ ਦੇਖਦੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਇੱਥੇ ਹੁਣ ਆਪਾਂ ਰਿਹਾਇਸ਼ ਦਾ ਪਤਾ ਕਰਦੇ ਹਾਂ, ਕਮਰੇ ਦਾ ਪਤਾ ਕਰਦੇ ਹਾਂ ਤੇ ਫੇਰ ਤੁਹਾਨੂੰ ਦੱਸਦੇ ਹਾਂ।
ਤੇ ਆਪਾਂ ਇੱਥੋਂ ਰਜਿਸਟ੍ਰੇਸ਼ਨ ਵੀ ਕਰਾਉਂਦੇ ਹਾਂ ਆਪਾਂ ਤੇ ਇੱਥੇ ਪਤਾ ਕਰਦੇ ਹਾਂ ਤੇ ਉਹ ਕਰਾਉਂਦੇ ਹਾਂ।
ਤੇ ਇੱਥੇ ਆਪਣੀ ਹੋਊਗੀ ਰਜਿਸਟ੍ਰੇਸ਼ਨ, ਇੱਥੇ ਆਪਾਂ ਰਜਿਸਟ੍ਰੇਸ਼ਨ ਕਰਾਵਾਂਗੇ ਤੇ ਆਧਾਰ ਕਾਰਡ ਲੈਂਦੇ ਆ ਇਕੱਲਾ ਇਹ, ਤੇ ਇੱਥੋਂ ਫਿਰ ਉੱਪਰ ਜਾਣ ਲਈ ਇਹ ਜ਼ਰੂਰੀ ਆ ਤੇ ਆਪਾਂ ਇੱਥੇ ਕਰਾ ਰਹੇ ਹਾਂ ਹੁਣ, ਤੇ ਕਰਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਉਹ ਵੀ ਆਪਣੀ ਰਜਿਸਟ੍ਰੇਸ਼ਨ ਹੋ ਗਈ ਆ ਤੇ ਉੱਪਰ ਜਾਣ ਲਈ ਇਹ ਜ਼ਰੂਰੀ ਆ ਤੇ ਇਹ ਇੱਥੇ ਸਾਹਮਣੇ ਹੋ ਰਹੀ ਆ ਤੇ ਦਸ ਕੁ ਮਿੰਟ ਲੱਗੇ ਆ, ਕੋਈ ਬਾਹਲਾ ਟਾਈਮ ਨਹੀਂ ਲੱਗਿਆ ਹੈਗਾ, ਦਸ ਕੁ ਮਿੰਟ 'ਚ ਆਪਣੀ ਓਕੇ ਹੋ ਗਈ।
ਤੇ ਇੱਥੋਂ ਸਾਹਮਣੇ ਹੁਣ ਆਪਾਂ ਰੂਮ ਲਵਾਂਗੇ ਤੇ ਇੱਥੋਂ ਰੂਮ ਮਿਲ ਜੂਗਾ ਆਪਾਂ ਨੂੰ। ਗਿਆਰਾਂ ਸੌ ਰੁਪਏ ਕਹਿੰਦੇ ਨੇ ਇਹ ਇੱਕ ਰੂਮ ਦਾ, ਏਸੀ ਰੂਮ ਹੋਊਗਾ, ਜਿਵੇਂ ਲਿਖਿਆ ਏਸੀ ਰੂਮ। ਤੇ ਇੱਧਰੋਂ ਮਿਲ ਜਾਂਦੇ ਨੇ ਕਮਰੇ, ਹਾਲ ਮਤਲਬ ਇੱਧਰ ਰੂਮ ਮਿਲ ਜਾਂਦੇ ਆ, ਇੱਧਰ ਮਿਲ ਜਾਂਦਾ ਹਾਲ। ਹਾਲ ਫ੍ਰੀ ਆ, ਹਾਲ ਦਾ ਕੋਈ ਪੈਸਾ ਨਹੀਂ ਹੈਗਾ। ਤੇ ਹੁਣ ਆਪਾਂ ਕਮਰਾ ਲੈਂਦੇ ਆ ਤੇ ਫਿਰ ਤੁਹਾਨੂੰ ਕਮਰਾ ਦਿਖਾਉਂਦੇ ਆ ਤੇ ਫਿਰ ਮਿਲਦੇ ਆ ਆਪਾਂ। ਤੇ ਸਾਹਮਣੇ ਜਿਵੇਂ ਲਿਖ ਕੇ ਦੱਸਿਆ ਏਸੀ ਰੂਮ, ਇੱਥੋਂ ਏਸੀ ਰੂਮ ਮਿਲ ਜਾਏ ਤੇ ਆਪਾਂ ਨੂੰ ਰੂਮ ਮਿਲ ਗਿਆ ਜੀ। ਰੂਮ ਆਪਾਂ ਲੈ ਲਿਆ ਤੇ ਰੂਮ ਦੀ ਚਾਬੀ ਆਪਾਂ ਨੂੰ ਮਿਲ ਚੁੱਕੀ ਆ। ਤੇ ਆਪਣਾ ਹੈਗਾ ਰੂਮ ਨੰਬਰ ਦੋ ਸੌ ਚੁਤਾਲੀ। ਤੇ ਹੁਣ ਪੁੱਛਦੇ ਆ। ਲਓ ਜੀ,
ਹਾਂਜੀ, ਗੁਰੂ ਗੋਬਿੰਦ ਸਿੰਘ ਜਾਤੀ ਗੁਰੂ ਗੋਬਿੰਦ ਸਿੰਘ ਨਿਵਾਸ ਜਿਹੜਾ ਵਾ
ਤੇ ਸਾਹਮਣੇ ਹੋਊਗਾ ਰੂਮ ਆਪਣਾ। ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ ਆ, ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ ਆ ਜੀ। ਲਓ ਜੀ, ਆਪਾਂ ਆ ਗਏ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ ਤੇ ਇੱਥੇ ਰੂਮ ਲਿਖ ਕੇ ਦੱਸੇ ਨੇ ਦੋ ਸੌ ਸੈਂਤੀ, ਦੋ ਸੌ ਅੜਤਾਲੀ ਤੇ ਇੱਥੇ ਆਪਣਾ ਰੂਮ ਆ। ਤੇ ਆਪਾਂ ਚੱਲਦੇ ਹਾਂ ਰੂਮ 'ਚ। ਤੇ ਇਦਾਂ ਦਾ ਕੁਝ। ਬਾਕੀ ਪੰਜਾਬ ਨੰਬਰ ਗੱਡੀਆਂ ਕਾਫੀ ਖੜੀਆਂ ਨੇ ਇੱਥੇ, ਪੰਜਾਬ ਤੋਂ ਸੰਗਤ ਵੀ ਕਾਫੀ ਆਈ ਹੋਈ ਆ। ਜਿਵੇਂ ਆ ਪੰਜਾਬ ਨੰਬਰ ਖੜੀਆਂ ਨੇ ਸਾਰੀਆਂ ਗੱਡੀਆਂ। ਤੇ ਹੁਣ ਆਪਾਂ ਚੱਲਦੇ ਹਾਂ ਰੂਮ 'ਚ। ਲਓ ਜੀ, ਦੋ ਸੌ ਚੁਤਾਲੀ ਰੂਮ ਨੰਬਰ ਦੀ ਆਪਣਾ ਤੇ ਰੂਮ ਖੋਲਦੇ ਹਾਂ ਆਪਾਂ। ਚਾਰ ਬਾਕੀ ਦੇਖਦੇ ਹਾਂ ਕਿਵੇਂ ਦਾ ਰੂਮ ਅੰਦਰੋਂ ਸਾਰਾ। ਲਓ ਜੀ, ਜਿਹੜਾ ਆਪਾਂ ਰੂਮ ਲਿਆ ਐਵੇਂ ਦਾ ਰੂਮ ਆਪਣਾ, ਏਸੀ ਲੱਗਿਆ ਹੋਇਆ, ਬਾਕੀ ਚਾਰਜ ਵਗੈਰਾ ਤੇ ਵਧੀਆ ਸਫਾਈ ਆ। ਆਹ ਕੰਬਲ ਨੇ, ਚਲ ਇਹਦਾ ਕੀ ਲਾਏ ਹੋਣਗੇ ਨਾ। ਤੇ ਆਹ ਇੱਧਰ ਗੱਦੇ ਜੇ ਬੰਦੇ ਵੱਧ ਹੋਣ, ਤੇ ਬਾਕੀ ਇੱਧਰ ਅਟੈਚ ਬਾਥਰੂਮ ਨਾਲ ਤੇ ਏਸੀ ਚੱਲਦਾ। ਤੇ ਇੱਧਰ ਹੈਗਾ ਸ਼ੀਸ਼ਾ ਤੇ ਬਾਕੀ ਇੱਧਰ ਚਾਰਜ ਵਗੈਰਾ। ਤੇ ਹੁਣ ਆਪਾਂ ਗੱਡੀ ਦਾ ਪਤਾ ਕਰਨਾ ਹਲੇ ਹਨਾ।
ਹਾਂ, ਗੱਡੀ ਦਾ ਪਤਾ ਕਰਦੇ ਆਂ ਗੋਬਿੰਦ ਘਾਟ ਜਾਣ ਵਾਸਤੇ।
ਹਾਂ, ਹੁਣ ਅਸੀਂ ਨੀਚੋਂ ਗੱਡੀ ਦਾ ਪਤਾ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਮੂਹਰੇ ਮਿਲ ਜਾਣੀ ਹੈ ਨਾ।
ਉਹ ਵੀ ਮਿਲ ਜੂ, ਆ ਵੀ ਉਰੇ ਦਫ਼ਤਰ ਬਣੇ ਹੋਏ ਨੇ
ਹਾਂ, ਉੱਥੇ ਜਾ ਕੇ ਪਤਾ ਕਰਦੇ ਹਾਂ। ਤੇ ਹਾਂ, ਤੇ ਐਵੇਂ ਦਾ ਰੂਮ ਆ, ਵਧੀਆ ਰੂਮ ਆ, ਸਾਫ ਸਫਾਈ ਬਹੁਤ ਆ।
ਟਰਾਂਸਪੋਰਟ ਵਾਲਿਆਂ ਦੇ।
ਤੇ ਬਾਕੀ ਹੁਣ ਕਰਦੇ ਹਾਂ ਗੱਡੀ ਦਾ ਪਤਾ। ਲਓ ਜੀ, ਆਪਾਂ ਰੂਮ ਚੋਂ ਆ ਗਏ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਗੱਡੀ ਵਾਸਤੇ। ਆਪਾਂ ਗੱਡੀ ਕਰਨੀ ਆ ਗੋਬਿੰਦ ਘਾਟ ਵਾਸਤੇ ਤੇ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਆ ਗੱਡੀ ਦਾ, ਬਾਕੀ ਤੁਹਾਨੂੰ ਫਿਰ ਦੱਸਦੇ ਹਾਂ। ਤੇ ਬਲੌਗ ਨਾਲ ਬਣੇ ਰਹੋ। ਤੇ ਹਾਂ ਹਾਂ ਸਹੀ ਗੱਲ ਆ।
ਉਹ ਸਵੇਰੇ ਫਿਰ ਟਾਈਮ ਤੇ ਔਖਾ ਹੋ ਜਾਂਦਾ ਹੁੰਦਾ ਨਾ, ਹੁਣ ਫਿਰ ਪਹਿਲਾਂ ਆਪਾਂ ਬੁੱਕ ਕਰ ਦਾਂਗੇ, ਸਵੇਰੇ ਫਿਰ ਐਟ ਟਾਈਮ ਤੇ ਭੱਜ ਦੌੜ ਜੀ ਹੋ ਜਾਂਦੀ।
ਹਾਂ, ਤੇ ਇੱਕ ਉੱਥੇ ਹੋ ਗਈ ਤੀ ਕਲੋਲ ਹੋ ਗਈ ਤੀ, ਸਾਟੋ ਗੇਟ ਨਹੀਂ ਲੱਗਿਆ, ਬਾਬੇ ਨੇ ਲਾਇਆ ਕਿ ਫਿਰ ਉਹ ਅੰਦਰ ਬਟਨ ਦੱਬਣਾ ਪੈਂਦਾ ਉਹਦੇ ਹਨਾ।
ਪਤਾ ਨਹੀਂ ਸੀ ਬਈ ਸੱਚੀ ਝੂਠ ਐਵੇਂ ਕਿਉਂ ਬੋਲੀ ਹੈ ਨਾ, ਸਾਨੂੰ ਪਤਾ ਨਹੀਂ ਸੀ ਵੀ ਐਵੇਂ ਕਿਵੇਂ ਲੌਕ ਹੁੰਦਾ।
ਅੱਛਾ ਜੀ, ਹਾਂ ਕਿਵੇਂ ਲੌਕ ਹੁੰਦਾ। ਅਸੀਂ ਉਹ ਚਾਬੀ ਲਾਈ ਗਈ, ਚਾਬੀ ਲਾਈ ਗਈ, ਉਹ ਫੇਰ ਖੁੱਲ ਜਿਆ ਕਰੇ। ਫਿਰ ਬਾਬੇ ਨੇ ਆ ਕੇ ਅੰਦਰੋਂ ਬਟਨ ਜਿਹਾ ਦੱਬਿਆ, ਉਹ ਖਿੱਚ ਕੇ ਸਿੱਧੇ ਹੀ ਲੱਗ ਗਿਆ ਫਿਰ।
ਫੇਰ ਫੇਰ ਲੱਗਿਆ
ਹਾਂ, ਇਹ ਵੀ ਚੱਲ ਅੱਜ ਚੀਜ਼ ਪਤਾ ਲੱਗ ਗਈ, ਐਂ ਗੇਟ ਲੱਗਦੇ ਨੇ।
ਵੀ ਐਂ ਲੱਗਦਾ ਹੁੰਦਾ ਗੇਟ।
ਹਾਂ, ਤੇ ਬਾਕੀ ਹੁਣ ਚਲੋ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਮੂਹਰੇ ਤੇ ਗੱਡੀ ਦਾ ਦੇਖਦੇ ਆਂ ਤੇ ਫਿਰ ਤੁਹਾਨੂੰ ਦੱਸਦੇ ਆਂ। ਤੇ ਆਪਾਂ ਹੁਣ ਚੱਲਦੇ ਆਂ
ਬਾਹਰ ਆਪਾਂ ਰੋਡ ਦੇ ਉੱਪਰ ਆ ਗਏ ਆ, ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਰੋਡ ਆ ਜੀ। ਤੇ ਇੱਥੇ ਆਪਾਂ ਕਰਦੇ ਆ ਪਤਾ ਗੱਡੀ ਦਾ ਤੇ ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਇੱਥੋਂ ਆਪਾਂ ਬਾਹਰ ਆ ਗਏ ਤੇ ਬਾਕੀ ਹੁਣ ਕਰਦੇ ਆ ਪਤਾ ਉਰੇ ਆਪਾਂ ਗੱਡੀ ਦਾ। ਤੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਇੱਥੇ, ਜਿਵੇਂ ਤੁਸੀਂ ਦੇਖ ਸਕਦੇ ਹੋ ਜਾਮ ਲੱਗਿਆ ਪਿਆ। ਬਾਕੀ ਇੱਥੇ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਰੇਨਕੋਟ ਹੋ ਗਿਆ ਜਿਵੇਂ, ਤੇ ਹੋਰ ਵੀ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ। ਤੇ ਬਾਕੀ ਅੱਗੇ ਖਾਣ ਪੀਣ ਦੇ ਵੀ ਹੈਗੀ ਆ। ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਉਰੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਥੋਂ ਆਪਾਂ ਗੱਡੀ ਜਿਹੜੀ ਬੁੱਕ ਕਰਾਤੀ ਆ ਉੱਪਰ ਜਾਣ ਵਾਸਤੇ। ਇੱਕ ਹਜ਼ਾਰ ਰੁਪਏ ਦੇ ਵਿੱਚ ਆਪਣੀ ਗੱਡੀ ਬੁੱਕ ਹੋਈ ਆ। ਤੇ ਆਹ ਬਾਈ ਦਾ ਪੰਜਾਬ ਟੂਰ ਐਂਡ ਟਰੈਵਲਰ, ਤੇ ਬਾਈ ਬੁੱਕ ਕਰ ਰਿਹਾ।
ਇਹ ਪੰਜਾਬ ਵਾਲਿਆਂ ਦਾ ਹੀ ਕੰਮ ਹੈ, ਫਿਰੋਜ਼ਪੁਰ ਵਾਲਿਆਂ ਦਾ।
ਠੀਕ ਹੈ ਜੀ।
ਗੱਡੀਆਂ ਆਪਾਂ ਹੀ ਲਾਣੀਆਂ, ਲਗਜ਼ਰੀ ਗੱਡੀਆਂ ਆਪਾਂ ਹੀ ਲਾਣੀਆਂ ਸ਼ੁਰੂ ਕੀਤੀਆਂ, ਤਿੰਨ ਸਾਲ ਹੋ ਗਏ।
ਠੀਕ ਹੈ ਜੀ।
ਕੋਈ ਵੀ ਗੱਡੀ ਹੈ ਜਿਹੜੀ ਸਾਡੀ ਗੱਡੀ ਜਾਏਗੀ, ਕਿਤੇ ਰਸਤੇ 'ਤੇ ਹੋਟਲ 'ਚ ਨਹੀਂ ਰੁਕੇਗੀ।
ਠੀਕ ਹੈ ਜੀ।
ਗੁਰੂ ਘਰ ਲੰਗਰ ਪ੍ਰਸ਼ਾਦਾ ਛਕਾ ਕੇ, ਚਾਹ ਪਕੌੜੇ ਦਾ ਵਿੱਚ ਲੰਗਰ ਲੱਗਦਾ, ਉੱਥੇ ਕਰਾ ਕੇ ਉਹਦੇ ਬਾਅਦ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਥੱਲੇ ਛੱਡ ਕੇ ਆਏਗੀ।
ਠੀਕ ਹੈ ਜੀ।
ਕੋਈ ਸਾਡੀ ਆਪਣੀ ਜਿਹੜੀ ਵੀ ਸੰਗਤ ਦੀ ਗੱਡੀ ਜਾਂਦੀ ਹੈ, ਉਹਦੇ ਦੂਜਾ ਕੋਈ ਬੰਦਾ ਨਹੀਂ ਹੋਊਗਾ।
ਠੀਕ ਹੈ ਜੀ।
ਸਿਰਫ ਆਪਣੀ ਸੰਗਤ ਜਿਹੜੀ ਹੇਮਕੁੰਟ ਸਾਹਿਬ ਯਾਤਰਾ ਕਰਨ ਜਾ ਰਹੀ ਹੈ, ਉਹੀ ਹੋਊਗੀ।
ਠੀਕ ਹੈ ਜੀ।
ਇੱਥੇ ਇੱਥੇ ਜਦੋਂ ਸਟਾਰਟਿੰਗ, ਜਦੋਂ ਇੰਨੇ ਸਾਲਾਂ ਤੋਂ ਯਾਤਰਾ ਚੱਲਦੀ ਪਈ ਹੈ, ਪੰਜਾਹ ਸਾਲ ਤੋਂ, ਤੇ ਉਦੋਂ ਦੀ ਸਿਰਫ ਟਾਟਾ ਸੁਮੋ, ਜਿਹੜੀ ਪੁਰਾਣੀਆਂ ਟਾਟਾ ਸੁਮੋ ਚੱਲਦੀਆਂ ਸੀ ਉਹ, ਤੇ ਇੱਕ ਬੱਸ ਦੇ ਇਲਾਵਾ ਕੋਈ ਗੱਡੀ ਨਹੀਂ ਸੀ।
ਹਾਂਜੀ ਹਾਂਜੀ,
ਜਦੋਂ ਦਾ ਆਪਾਂ ਕੰਮ ਸ਼ੁਰੂ ਕੀਤਾ ਹੈ, ਅਸੀਂ ਬਲੀਨੋ, ਡਿਜ਼ਾਇਰ, ਅਰਟਿਗਾ, ਸਕਾਰਪੀਓ, ਕਹਿੰਦਾ ਇਨੋਵਾ, ਸਾਰੀ ਗੱਡੀਆਂ ਲਾਤੀਆਂ। ਤੇ ਪਹਿਲੀ ਗੱਲ ਸਭ ਤੋਂ ਵ- ਜਿਹੜੀ ਟੈਂਪੂ ਟਰੈਵਲ ਛੇ ਦਿਨ ਵਾਸਤੇ ਲੋਕੀ ਬੁੱਕ ਕਰਾਉਂਦੇ ਸੀ, ਛੇ ਦਿਨ ਵਾਸਤੇ ਬੁੱਕ ਕਰਾਉਂਦੇ ਸੀ, ਸਾਡੇ ਇੱਥੇ ਕੋਈ ਸਿਸਟਮ ਨਹੀਂ ਹੈ। ਛੇ ਹਜ਼ਾਰ ਦਾ ਬੰਦਾ ਦਿੰਦਾ ਜੀ ਬਹੱਤਰ ਹਜ਼ਾਰ ਰੁਪਈਆ, ਠੀਕ ਹੈ ਜੀ, ਬਾਰਾਂ ਸੀਟਰ ਦਾ। ਅਸੀਂ ਤੁਹਾਨੂੰ ਬਾਰਾਂ ਹਜ਼ਾਰ ਚ ਇੱਥੋਂ ਲੈ ਕੇ ਜਾਣਾ ਤੇ ਬਾਰਾਂ ਹਜ਼ਾਰ ਚ ਉੱਥੋਂ ਲਿਆਣਾ।
ਠੀਕ ਹੈ ਜੀ।
ਸੰਗਤ ਦੇ ਇੰਨੇ ਪੈਸੇ ਬਚਾਤੇ ਕਿ ਮ- ਖਰਚ ਕਰਨਾ ਗੁਰੂ ਘਰ ਖਰਚ ਕਰੋ, ਠੀਕ ਹੈ ਨਾ?
ਰਸਤੇ 'ਚ ਕਿੰਨੀ ਜਗ੍ਹਾ ਰੁਕੋਗੇ, ਕਿੰਨੇ?
ਰਾਸਤੇ 'ਚ ਵੀਰ ਜੀ, ਇੱਥੋਂ ਜਦੋਂ ਗੱਡੀ ਜਾਏਗੀ ਅੱਗੇ ਚਾਹ ਪਕੌੜੇ ਦਾ ਲੰਗਰ ਲੱਗਦਾ ਹੈ, ਠੀਕ ਹੈ ਜੀ, ਉੱਥੇ ਤੁਸੀਂ ਚਾਹ ਪਕੌੜੇ ਖਾਓ।
ਹਾਂਜੀ।
ਉਹਦੇ ਬਾਅਦ ਅੱਗੇ ਨਗਰਾਸੂ ਗੁਰਦੁਆਰਾ ਹੈਗਾ, ਇੱਕ ਹੇਮਕੁੰਟ ਟਰਸਟ ਨੇ ਉੱਥੇ ਨਵਾਂ ਗੁਰਦੁਆਰਾ ਸਾਹਿਬ ਸਥਾਪਿਤ ਕੀ- ਕਰਤਾ ਹੈ।
ਠੀਕ ਹੈ
ਉਹਦੇ ਵਿੱਚ ਘੱਟ ਤੋਂ ਘੱਟ ਸੌ ਕਿ ਡੇਢ ਸੌ ਕਮਰੇ ਰੈਡੀ ਹੋ ਰਹੇ ਹੈ, ਠੀਕ ਹੈ ਨਾ ਜੀ।
ਜੀ। ਜੀ ਠੀਕ ਹੈ।
ਉਹ ਰਤੂੜਾ ਰਤੂੜਾ ਪਿੰਡ ਹੈ, ਉਸ ਤੋਂ ਪਹਿਲਾਂ, ਨਗਰਾਸੂ ਗੁਰਦੁਆਰਾ ਤੋਂ ਪਹਿਲਾਂ, ਉੱਥੇ ਵੀ ਸਟੇ ਕਰਾਉਂਦੇ ਹਾਂ ਕਿ ਅਗਰ ਬੰਦੇ ਨੇ ਉੱਥੇ ਲੰਗਰ ਪ੍ਰਸ਼ਾਦਾ ਛਕਣਾ ਤਾਂ।
ਠੀਕ ਹੈ ਜੀ।
ਕਰ ਦਿਓ।
ਗੱਡੀ ਦੀ ਬੁਕਿੰਗ ਆਪਾਂ ਕਰਾ ਦਿੱਤੀ ਤੇ ਬਾਕੀ ਇੱਧਰ ਦੇਖੋ ਟ੍ਰੈਫਿਕ ਬਹੁਤ ਜ਼ਿਆਦਾ ਆ।
ਤੇ ਇੱਥੋਂ ਆਪਣੀ ਗੱਡੀ
ਤੇ ਇੱਥੋਂ ਗੱਡੀ ਸਵੇਰੇ ਚੱਲੂਗੀ ਆਪਣੀ, ਦੋਵੇਂ ਗੱਡੀਆਂ ਖੜੀਆਂ ਨੇ ਮਗਰ, ਤੇ ਇੱਥੋਂ ਆਪਾਂ ਤੁਰਾਂਗੇ ਸਵੇਰੇ। ਗੱਡੀ ਆਪਾਂ ਕਰਾਤੀ ਤੇ ਬਾਈ ਨੇ ਆਪਾਂ ਨੂੰ ਜਲਜੀਰਾ ਮੰਗਾਤਾ, ਸੁੱਖ ਨੂੰ ਮੰਗਾਤੀ ਚਾਹ।
ਲੋਕੀ ਮੰਗੀ ਜਾਂਦੇ ਮੇਰੇ ਕੋਲ ਸਾਰੇ ਉੱਤੇ ਖੜੇ ਆ।
ਆਪਾਂ ਚਾਹ ਪੀਂਦੇ, ਮੈਂ ਕਿਹਾ ਵੀ ਮੈਂ ਚਾਹ ਪੀਣੀ ਨਹੀਂ, ਗਰਮੀ ਬਹੁਤ ਆ, ਤੇ ਆਪਾਂ ਪੀਂਦੇ ਆ ਜਲਜੀਰਾ।
ਉਹ ਮੈਂ ਵੀ ਸਵੇਰੇ ਨਹੀਂ ਤੇ ਮੈਂ ਹੀ।
ਤੇ ਲਓ ਜੀ, ਗੱਡੀ ਆਪਣੀ ਬੁੱਕ ਹੋ ਗਈ ਆ ਤੇ ਸਵੇਰੇ ਆਪਾਂ ਸਾਢੇ ਚਾਰ ਆਉਣਾ ਨਾ, ਤੇ ਸਾਢੇ ਚਾਰ ਸਵੇਰੇ ਆਪਾਂ ਨੇ ਆਉਣਾ।
ਹਾਂ ਬਾਈ, ਸਾਡੇ ਚਾਰ।
ਤੇ ਬਾਕੀ ਟ੍ਰੈਫਿਕ ਭਾਈ ਬਹੁਤ ਆ ਨਾ। ਹਾਂ, ਬਾਕੀ ਇਹ ਸਾਰਾ ਇੱਧਰ ਦੁਕਾਨਾਂ ਨੇ ਆਲੇ ਦੁਆਲੇ, ਦੇਖ ਲੈ ਕਿੰਨੇ ਦੀ ਕਹਿੰਦਾ। ਤੇ ਆਹ ਸੋਟੀ ਅਸੀਂ ਰੂ ਲੈ ਜਾਣੀ ਆ। ਕੁਛ ਤਾਂ ਬਾਈ ਕਿੰਨੇ ਦੀ ਕਹਿੰਦਾ?
ਆਹ ਕਿੰਨੇ ਦੀ ਆ? ਪੰਜਾਹ ਰੁਪਏ।
ਪੰਜਾਹ ਰੁਪਏ ਦੀ ਲੈ ਲਈਏਗਾ ਸਵੇਰੇ ਲਈਏ ਫਿਰ।
ਸਵੇਰੇ ਫਿਰ ਸਾਜਰੇ।
ਫਿਰ ਆਪਾਂ ਨਾਲ ਹੀ ਲੱਗਣੀ ਬਣੀ ਹੈ ਰੂਮ 'ਚ,
ਹਾਂ, ਇਹ ਤਾਂ ਕੀ ਹੁੰਦਾ,
ਬਾਹਰ ਲੈ ਲਾ ਫਿਰ। ਇਹ ਉੱਪਰੋਂ ਹੀ ਮਿਲ ਜਾਣਗੇ ਮੇਰੇ ਹਿਸਾਬ ਨਾਲ ਕਿ ਨਹੀਂ?
ਉਹ ਮਹਿੰਗੀਆਂ ਮਹਿੰਗੀਆਂ ਹੋ ਜਾਂਦੀਆਂ ਨੇ ਕਈ ਵਾਰ।
ਲੋੜ ਨਹੀਂ
ਬਾਈ ਕਹਿੰਦਾ ਹੋਰੀ ਲੈ ਜੀ,
ਇਹ ਲੈ ਲਾ,
ਬਦਲ ਲੈ ਬਦਲ ਆਪਾਂ ਹੋਰ ਲੈ ਲਾਂਗੇ।
ਆਹੋ ਦੇਖ ਲੈ, ਲੈ ਲਾ, ਪੰਜਾਹ ਰੁਪਏ ਦੀ ਇੱਕ ਹੈ। ਠੀਕ। ਤੇ ਆਪਾਂ ਇੱਥੋਂ ਰੇਨਕੋਟ ਲੈ ਲਿਆ ਜੀ, ਤੇ ਆਪਾਂ ਨੂੰ ਮਿਲਿਆ ਵੀਹ ਰੁਪਏ ਦਾ, ਤੇ ਆਪਾਂ ਲੈ ਲਿਆ। ਤੇ ਇਹਦੇ ਵੀ ਉੱਪਰ ਲੋਡ ਪਊਗੀ, ਉੱਪਰ ਮੀਂਹ ਵਗੈਰਾ ਜਦੋਂ ਆ ਜਾਵੇ, ਤੇ ਉਹਦੇ ਵਾਸਤੇ ਆਪਾਂ ਰੇਨਕੋਟ ਜਿਹੜਾ ਲੈ ਲਿਆ। ਬਾਕੀ ਐਵੇਂ ਦਾ ਇੱਥੇ ਬਾਜ਼ਾਰ ਆ ਸਾਰਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਆ, ਜਿਵੇਂ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ। ਦੋ ਆਪਾਂ ਨੇ ਆਹ ਸੋਟੀਆਂ ਲੈ ਲਈਆਂ ਤੇ ਆਪਾਂ ਨੂੰ ਮਿਲੀਆਂ ਨੇ ਸੌ ਦੀਆਂ ਦੋ, ਯਾਨੀ ਕਿ ਪੰਜਾਹ ਦੀ ਇੱਕ। ਤੇ ਇਦਾਂ ਦੀ ਇਹ ਹਲੇ ਲਾਇਆ ਹੋਇਆ ਇਹਨਾਂ ਨੇ।
ਲੋਕ ਮੇਖਾਂ
ਹਾਂ, ਮੇਖਾਂ ਮੇਖਾਂ ਦਾ ਨਹੀਂ ਉਹ ਲਾਈ ਹੋਇਆ, ਪੱਤੀ ਲਾਈ ਹੋਈ ਕੁੱਟ ਕੇ, ਮਤਲਬ ਚੜ੍ਹਨਾ ਸੌਖਾ ਰਹੇ। ਤੇ ਲਓ ਜੀ, ਇੱਥੋਂ ਲਈ ਆਪਾਂ ਨੇ। ਤੇ ਹੁਣ ਥੋੜਾ ਜਿਹਾ ਰਸਤਾ ਖੁੱਲਿਆ, ਜਾਮ ਖੁੱਲ ਗਿਆ ਥੋੜਾ ਜਿਹਾ ਯਾਨੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਬਿਲਕੁਲ ਆਪਣੇ ਸਾਹਮਣੇ ਆ, ਤੇ ਫਿਰ ਆਪਾਂ ਤੁਹਾਨੂੰ ਦਰਬਾਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਗੁਰਦੁਆਰਾ ਸਾਹਿਬ ਆਪਾਂ ਆ ਗਏ ਤੇ ਆਪਾਂ ਮੱਥਾ ਟੇਕਦੇ ਹਾਂ, ਮੈਂ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ।
ਤੇ ਹੁਣ ਆਪਾਂ ਟੇਕਦੇ ਹਾਂ ਮੱਥਾ ਦਰਬਾਰ ਸਾਹਿਬ ਦੇ ਅੰਦਰ। ਤੇ ਪਹਿਲਾਂ ਆਪਾਂ ਹੱਥ ਧੋ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ। ਦਰਬਾਰ ਸਾਹਿਬ ਇੱਧਰ ਆ ਨਾ, ਤੇ ਇੱਧਰ ਦਰਬਾਰ ਸਾਹਿਬ ਆ। ਵਾਹਿਗੁਰੂ।
ਹੁਣ ਆਪਾਂ ਚੱਲਦੇ ਹਾਂ ਅੰਦਰ ਜੀ, ਦਰਬਾਰ ਸਾਹਿਬ ਦੇ ਮੱਥਾ ਟੇਕਦੇ ਹਾਂ। ਵਾਹਿਗੁਰੂ ਤੰਦਰੁਸਤੀ ਬਖਸ਼ੀ ਪ੍ਰਮਾਤਮਾ। ਤੇ ਆਪਾਂ ਮੱਥਾ ਟੇਕੀਏ। ਵਾਹਿਗੁਰੂ।
ਭਗਤਨ ਕੀ ਭਗਤਨ ਕੀ ਗੋਬਿੰਦ ਰਾਏ ਭਗਤਨ ਕੇ ਰਾਜ ਰਾਏ ਭਗਤਨ ਕੇ ਰਾਜ ਭਗਤਨ ਕੇ ਰਾਜ।
ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਜੀ ਤੇ ਹੁਣ ਆਪਾਂ ਲੰਗਰ ਛਕਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ 'ਚ ਤੇ ਲੰਗਰ ਛਕਦੇ ਹਾਂ। ਤੇ ਟਾਈਮ ਨੌ ਵੱਜ ਚੁੱਕੇ ਆ ਤੇ ਬਹੁਤ ਸੰਗਤ ਆਈ ਹੋਈ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਇਕੱਠ ਬਹੁਤ ਜ਼ਿਆਦਾ ਆ, ਬਹੁਤ ਸੰਗਤ ਜਿਹੜੀ ਆਈ ਹੋਈ ਆ। ਤੇ ਪੰਜਾਬ ਤੋਂ ਵੀ ਸੰਗਤ ਬਹੁਤ ਆਉਂਦੀ ਆ ਤੇ ਬਾਕੀ ਹੋਰ ਸਟੇਟਾਂ ਤੋਂ ਵੀ ਸੰਗਤ ਬਹੁਤ ਆਉਂਦੀ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਲੰਗਰ ਛਕਦੇ ਹਾਂ ਹੁਣ ਆਪਾਂ ਤੇ ਮੱਥਾ ਆਪਾਂ ਟੇਕ ਲਿਆ। ਤੇ ਸਵੇਰੇ ਜਿਵੇਂ ਮੈਂ ਤੁਹਾਨੂੰ ਦੱਸਤਾ ਪਹਿਲਾਂ ਵੀਡੀਓ ਦੇ ਵਿੱਚ, ਸਵੇਰੇ ਆਪਣੀ ਸਾਢੇ ਚਾਰ ਗੱਡੀ ਜਿਹੜੀ ਤੁਰਨੀ ਆ, ਟੈਂਪੂ ਟਰੈਵਲ ਆਪਾਂ ਕਰੀ ਆ। ਤੇ ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ, ਲੰਗਰ ਛਕਦੇ ਹਾਂ ਹੁਣ।
ਤੇ ਆਹ ਇੱਧਰ ਜੋੜਾ ਘਰ ਆ ਜੀ, ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਸਕਦੇ ਹੋ। ਤੇ ਆਹ ਇੱਧਰ ਸਾਰਾ ਲੰਗਰ ਹਾਲ ਆ ਜੀ, ਤੇ ਇੱਥੇ ਹੁਣ ਆਪਾਂ ਪ੍ਰਸਾਦਾ ਛਕਦੇ ਹਾਂ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਸੇਵਾਦਾਰ ਵੀਰ ਲੱਗੇ ਹੋਏ ਨੇ ਸਾਰੇ, ਤੇ ਆਪਾਂ ਹੁਣ ਪ੍ਰਸਾਦਾ ਛਕਦੇ ਹਾਂ ਜੀ ਲੰਗਰ 'ਚ ਬੈਠ ਕੇ। ਤੇ ਸਾਹਮਣੇ ਆਪਣੇ ਬਿਲਕੁਲ ਲੰਗਰ ਹਾਲ ਆ ਜੀ, ਤੇ ਆਪਾਂ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਪਾਂ ਪ੍ਰਸਾਦਾ ਪਾਣੀ ਛਕ ਲਿਆ ਜੀ ਤੇ ਬਾਹਰ ਆ ਗਏ ਆਪਾਂ। ਤੇ ਆਪਾਂ ਤੇ ਬਾਕੀ ਆਪਾਂ ਤੁਹਾਨੂੰ ਸਾਰਾ ਦੱਸਤਾ ਵੀ ਇੱਥੇ ਜਿਹੜਾ ਕਮਰਾ ਏਸੀ ਉਹ ਕਿੰਨੇ ਦਾ ਮਿਲਦਾ, ਤੇ ਬਾਕੀ ਜਿਹੜਾ ਹਾਲ ਆ ਉਹ ਫ੍ਰੀ ਮਿਲ ਜਾਂਦਾ। ਤੇ ਬਾਕੀ ਆਪਾਂ ਸਾਰਾ ਤੁਹਾਨੂੰ ਦੱਸਤਾ ਵੀਡੀਓ ਦੇ ਵਿੱਚ। ਤੇ ਬਾਕੀ ਐਵੇਂ ਜਿੱਧਰ ਬਣੇ ਹੋਏ ਨੇ, ਮੰਨ ਲਾ ਜਿਵੇਂ ਸਾਹਮਣੇ ਹਾਲ ਬਣਿਆ ਹੋਇਆ ਭਾਈ ਦਿਆਲਾ ਜੀ ਨਿਵਾਸ, ਤੇ ਐਵੇਂ ਇੱਧਰ ਬਣੇ ਹੋਏ ਨੇ, ਬਾਕੀ ਇੱਧਰ ਨੇ ਸਾਰੇ, ਤੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਕਮਰਾ ਵੀ ਦਿਖਾਇਆ, ਜਿਹੜਾ ਆਪਾਂ ਕਮਰੇ 'ਚ ਆਪਾਂ ਮਿਲੇ, ਆਪਾਂ ਜਿੱਥੇ ਆਪਾਂ ਰਹਿ ਰਹੇ ਹਾਂ, ਆਪਾਂ ਤੁਹਾਨੂੰ ਕਮਰਾ ਵੀ ਦਿਖਾਇਆ। ਤੇ ਬਾਕੀ ਸਵੇਰੇ ਆਪਾਂ ਤੁਰਨਾ ਸਾਢੇ ਕੁ ਚਾਰ, ਤੇ ਯਾਤਰਾ ਐਂਡ ਤੱਕ ਤੁਸੀਂ ਬਣੇ ਰਹੋ, ਤੇ ਆਪਾਂ ਤੁਹਾਨੂੰ ਸ੍ਰੀ ਹੇਮਕੁੰਟ ਤੱਕ ਸਾਹਿਬ ਦੀ ਸਾਰੀ ਯਾਤਰਾ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤੇ ਬਾਕੀ ਤੁਹਾਨੂੰ ਜੇ ਇੱਥੇ ਪੈਸੇ ਪੂਸੇ ਦੀ ਲੋੜ ਆ ਕਢਾਉਣ ਦੀ ਤਾਂ ਏ ਟੀ ਐਮ ਕੋਲ ਹੀ ਹੈਗਾ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਏ ਟੀ ਐਮ ਆ। ਇੱਧਰ ਗੁਰਦੁਆਰਾ ਸਾਹਿਬ ਆ ਤੇ ਇੱਧਰ ਨਾਲ ਹੀ ਏ ਟੀ ਐਮ ਆ। ਜੇ ਤੁਹਾਨੂੰ ਕੈਸ਼ ਕੂਸ਼ ਦੀ ਲੋੜ ਪੈਂਦੀ ਉਰੇ ਆ ਕੇ ਤਾਂ ਤੁਸੀਂ ਇੱਥੋਂ ਪੈਸੇ ਕਢਾ ਸਕਦੇ ਹੋ, ਸਾਹਮਣੇ ਏ ਟੀ ਐਮ ਦੇਖ ਸਕਦੇ ਹੋ। ਤੇ ਆਪਾਂ ਵੀ ਇੱਥੋਂ ਕਢਾਵਾਂਗੇ। ਲਓ ਜੀ, ਟਾਈਮ ਸਾਢੇ ਨੌ ਹੋ ਗਏ ਤੇ ਦੇਖ ਸਕਦੇ ਹੋ ਤੁਸੀਂ ਹਲੇ ਵੀ ਟ੍ਰੈਫਿਕ ਬਹੁਤ ਆ, ਹਲੇ ਵੀ ਜਿਹੜੀ ਰੋਡ ਦੇ ਉੱਪਰ ਚਹਿਲ ਪਹਿਲ ਬਹੁਤ ਆ। ਤੇ ਦੁਕਾਨਾਂ ਤਕਰੀਬਨ ਸਾਰੀ ਰਾਤ ਖੁੱਲ੍ਹੀਆਂ ਰਹਿੰਦੀਆਂ ਹੋਣਗੀਆਂ ਇਹ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਦੇਖੋ ਜੀ ਕਿੰਨਾ ਇਕੱਠ ਆ, ਯਾਨੀ ਕਿ ਦਸ ਵੱਜਣ ਵਾਲੇ ਹੋ ਗਏ, ਫਿਰ ਵੀ ਦੇਖੋ ਕਿੰਨਾ ਇਕੱਠ ਆ।
ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਕੇ ਆਪਣੇ ਰੂਮ 'ਚ ਆ ਗਏ ਤੀ। ਤੇ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਦੱਸ ਵੀ ਦਿੱਤਾ ਕਿ ਜੇ ਤੁਸੀਂ ਏ ਸੀ ਰੂਮ ਲੈਣਾ ਤਾਂ ਉਹ ਗਿਆਰਾਂ ਸੌ ਰੁਪਏ ਦਾ, ਤੇ ਬਾਕੀ ਜੇ ਹਾਲ ਲੈਣਾ ਉਹ ਫ੍ਰੀ ਆ। ਤੇ ਸਵੇਰੇ ਆਪਣੀ ਜਿਹੜੀ ਯਾਤਰਾ ਸ਼ੁਰੂ ਹੋਣੀ ਆ ਗੁਰਦੁਆਰਾ ਹੇਮਕੁੰਟ ਸਾਹਿਬ ਤੋਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੱਕ, ਤੇ ਉਹ ਆਪਾਂ ਤੁਹਾਨੂੰ ਅਲੱਗ ਤੋਂ ਉਹਦਾ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਸਾਰੀ ਉਹ ਯਾਤਰਾ ਦਿਖਾਵਾਂਗੇ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ, ਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਦਿਨ ਦੇ ਵਿੱਚ। ਤੇ ਠੀਕ ਹੈ ਜੀ, ਧੰਨਵਾਦ।